ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਏ ਹਾਂ ਆਪਾਂ ਘਰੇ ਆਪਾਂ ਦੇਸੀ calcium ਕਿਵੇਂ ਤਿਆਰ ਕਰਨੀ ਆ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਮਾਰਕੀਟ ਦੇ ਵਿੱਚ ਬਹੁਤ ਕੰਪਨੀਆਂ ਦੀਆਂ calcium ਆਉਂਦੀਆਂ ਤੇ ਬਹੁਤ ਹੀ ਮਹਿੰਗੀਆਂ ਮਹਿੰਗੀਆਂ ਹੈਗੀਆਂ, ਤੇ ਆਮ ਕਿਸਾਨ ਭਰਾ ਜਿਹੜੇ ਉਹ ਨਹੀਂ ਲਿਆ ਸਕਦੇ, ਨਹੀਂ ਵਰਤ ਸਕਦੇ। ਤੇ ਆਪਾਂ ਤੁਹਾਨੂੰ ਦੱਸਾਂਗੇ ਬਹੁਤ ਹੀ ਸਸਤੀ calcium ਕਿਵੇਂ ਆਪਾਂ ਘਰੇ ਤਿਆਰ ਕਰਨੀ ਆ ਤੇ ਪੂਰੀ ਜਾਣਕਾਰੀ ਦੇਵਾਂਗੇ ਤੁਹਾਨੂੰ, ਕਿਹੜੇ ਪਸ਼ੂ ਨੂੰ ਆਪਾਂ ਦੇਣੀ ਆ, ਸੂਣ ਵਾਲੇ ਨੂੰ ਦੇ ਸਕਦੇ ਆ ਜਾਂ ਆਪਾਂ ਦੁੱਧ ਵਾਲੇ ਨੂੰ ਦੇਣੀ ਆ, ਕਿੰਨੀ ਦੇਣੀ ਆ, ਪ੍ਰੋਪਰ ਤੁਹਾਨੂੰ A to Z ਜਾਣਕਾਰੀ ਦੇਵਾਂਗੇ, ਕਿਵੇਂ ਬਣਾਉਣੀ ਆ ਸਾਰੀ ਦੱਸਾਂਗੇ। ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਨਾਲ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਆਜੋ ਕਿਸਾਨ ਦੋਸਤੋ, ਤੁਹਾਨੂੰ ਦੱਸਦੇ ਆ ਵੀ ਕੀ ਕੀ ਚੀਜ਼ਾਂ ਲੈਣੀਆਂ ਤੇ ਕਿਵੇਂ calcium ਤਿਆਰ ਕਰਨੀ ਆ ਆਪਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਕਿਸਾਨ ਦੋਸਤੋ, ਜਿਹੜੀ ਵੀ ਆਪਾਂ ਇਹ calcium ਘਰੇ ਤਿਆਰ ਕਰਨੀ ਹੈ, ਦੇਸੀ calcium ਬਹੁਤ ਹੀ ਸਸਤੀ ਆ ਤੇ ਤੁਹਾਨੂੰ ਮੁੱਲ ਦੀ calcium ਲਿਆਉਣ ਦੀ ਜ਼ਰੂਰਤ ਨਹੀਂ ਪੈਣੀਗੀ ਤੇ ਬਹੁਤ ਵਧੀਆ ਰਿਜ਼ਲਟ ਵੀ ਇਹਦਾ ਆਪਾਂ ਵਰਤਦੇ ਆ। ਤੇ ਤੁਹਾਨੂੰ ਦੱਸਦੇ ਆ ਆਪਾਂ ਕੀ ਕੀ ਚੀਜ਼ ਲਿਆਉਣੀ ਆ, ਕਿਵੇਂ ਬਣਾਉਣੀ ਆ ਤੇ ਕਿਹੜੇ ਪਸ਼ੂ ਨੂੰ ਦੇਣੀ ਆ ਆਪਾਂ। ਦੋਸਤੋ, ਆਪਾਂ ਲੈਣਾ ਕਲੀ ਚੂਨਾ, ਬੁਝਿਆ ਹੋਇਆ ਚੂਨਾ ਜਿਹਨੂੰ ਕਹਿੰਦੇ ਆ। ਇਹ ਆਪਾਂ ਜਿਹੜਾ ਕੰਧਾਂ ਤੇ ਫੇਰਦੇ ਆ ਉਹ ਆ ਕਲੀ ਚੂਨਾ ਇਹ। ਤੇ ਇਹ ਜਿਹੜਾ ਦਸ ਕਿਲੋ ਦੀ ਪੈਕਿੰਗ ਲਗਭਗ ਸੌ ਰੁਪਏ, ਇੱਕ ਸੌ ਵੀਹ ਰੁਪਏ ਦਾ ਮਿਲ ਜਾਂਦਾ ਇਹ। ਤੇ ਤੁਸੀਂ ਇਹ ਜਿੰਨੇ ਵੀ ਪਸ਼ੂ ਪਾਲਕ ਭਰਾ ਪਸ਼ੂ ਰੱਖਦੇ ਆ, ਤੇ ਇਹ ਹੋਰ ਚੀਜ਼ ਖਤਮ ਹੋ ਜੇ ਤਾਂ ਵੱਖਰੀ ਗੱਲ ਆ, ਆਹ ਚੀਜ਼ ਤੁਹਾਡੇ ਫਾਰਮ ਦੇ ਵਿੱਚ ਖਤਮ ਨਹੀਂ ਹੋਣੀ ਚਾਹੀਦੀ। ਇਹਦੇ ਇੰਨੇ ਕੁ ਫਾਇਦੇ ਆ, ਤੁਹਾਨੂੰ ਫਾਇਦੇ ਦੱਸਾਂਗੇ। ਜਿਵੇਂ ਕਿ ਜੇ ਤੁਹਾਡੇ ਪਸ਼ੂਆਂ ਦੇ ਚਿੱਚੜ ਨਹੀਂ ਮਰਦੇ ਹੈਗੇ ਤਾਂ ਤੁਸੀਂ ਜਿੱਥੇ ਪਸ਼ੂਆਂ ਨੂੰ ਬੰਨ੍ਹਦੇ ਹੋ ਤਾਂ ਉੱਥੇ ਇਹਦਾ ਛਿੱਟਾ ਜ਼ਰੂਰ ਦੇ ਦਿਓ। ਤੇ ਕਲੀ ਆ ਜਿਹੜੀ ਇਹਦੀ, ਇਹਨੂੰ ਭਿਉਂ ਕੇ ਵੀ ਤੁਸੀਂ ਕੰਧਾਂ ਤੇ ਫੇਰ ਸਕਦੇ ਹੋ, ਖੁਰਨੀ ਤੇ ਫੇਰ ਸਕਦੇ ਹੋ ਤੇ ਬਹੁਤ ਬਿਮਾਰੀਆਂ ਨੂੰ ਕੰਟਰੋਲ ਕਰਦੀ ਆ। ਜਿਵੇਂ ਕੋਈ ਮੂੰਹ ਖੁਰ ਦੀ ਬਿਮਾਰੀ ਆਉਂਦੀ ਆ, ਤੁਸੀਂ ਉਦੋਂ ਵੀ ਘਰੇ ਵੀ ਤੁਸੀਂ ਉਹ ਕਰ ਸਕਦੇ ਹੋ, ਪਸ਼ੂਆਂ ਤੋਂ ਪਾਸੇ ਆਸੇ ਕਿੱਲਿਆਂ ਕੋਲੇ ਛਿੱਟਾ ਦੇ ਸਕਦੇ ਹੋ। ਇਹਦਾ ਬਹੁਤ ਵਧੀਆ ਰਿਜ਼ਲਟ ਆ ਇਹ, ਨਾਲ ਤਾਂ ਸਸਤੀ ਦੀ ਸਸਤੀ ਆ, ਨਾਲੇ ਰਿਜ਼ਲਟ ਬਹੁਤ ਵਧੀਆ। ਚਿੱਚੜ ਆ ਜਿਹੜੇ ਉਹ ਖੁਰਨੀ ਦੇ ਤੇੜਾਂ ਦੇ ਵਿੱਚ ਜਾਂ ਖੜੌਂਚੇ ਦੀਆਂ ਤੇੜਾਂ ਦੇ ਵਿੱਚ ਮੈਟਾਂ ਥੱਲੇ ਬੱਚੇ ਦਿੰਦੇ ਆ, ਤੇ ਜੇ ਤੁਸੀਂ ਇਹਨੂੰ ਮਹੀਨੇ ਦੇ ਵਿੱਚ ਦੋ ਵਾਰ ਤਿੰਨ ਵਾਰ ਛਿੱਟਾ ਦਓਗੇ ਤਾਂ ਤੁਹਾਡੇ ਜਿਹੜੇ ਚਿੱਚੜ ਆ ਬਿਲਕੁਲ ਖਤਮ ਹੋ ਜਾਣਗੇ ਫਾਰਮ ਦੇ ਵਿੱਚੋਂ। ਤੇ ਤੁਹਾਨੂੰ ਦੱਸਦੇ ਆਪਾਂ calcium ਕਿਵੇਂ ਤਿਆਰ ਕਰਨੀ ਆ। calcium ਤੁਸੀਂ ਪੰਜ ਕਿਲੋ ਲੈ ਲੈਣੀ ਆ, ਪੰਜ ਕਿਲੋ ਕਲੀ ਚੂਨਾ ਲੈਣਾ ਇਹ ਸੁੱਕਾ, ਤੇ ਖੁੱਲ੍ਹਾ ਬਰਤਨ ਲੈ ਲੈਣਾ ਘੱਟੋ ਘੱਟ ਵੀਹ ਪੱਚੀ ਲੀਟਰ ਵਾਲਾ। ਤੇ ਉਹਦੇ ਵਿੱਚ ਤੁਸੀਂ ਕੀ ਕਰਨਾ, ਇਹਨੂੰ ਪਾ ਕੇ ਤੇ ਵਿੱਚ ਪਾਉਣਾ ਪਾਣੀ, ਇਹਦੇ ਪਾਣੀ ਪਾਉਣਾ ਤੁਸੀਂ ਅੱਠ ਤੋਂ ਦਸ ਲੀਟਰ ਪਾਣੀ। ਫਿਰ ਉਹਨੂੰ ਚੰਗੀ ਤਰ੍ਹਾਂ ਘੋਲਣਾ।
ਘੋਲ ਕੇ ਤੁਸੀਂ ਛੱਡ ਦੇਣਾ ਇਹਨੂੰ ਘੱਟੋ ਘੱਟ ਤਿੰਨ ਦਿਨ, ਸੁਬਾਹ ਸ਼ਾਮ ਹਿਲਾਉਣਾ। ਤੇ ਜਦੋਂ ਚੰਗੀ ਤਰ੍ਹਾਂ ਇਹ ਘੁਲ ਗਈ, ਪਾਣੀ ਇਕੱਲਾ ਨਿੱਤਰ ਗਿਆ ਉੱਪਰ, ਫਿਰ ਤੁਸੀਂ ਇਹਨੂੰ ਪਾਣੀ ਵਧਾ ਲੈਣਾ ਜਿੰਨਾ ਵੀ ਵੀਹ ਲੀਟਰ ਪੱਚੀ ਲੀਟਰ, ਜੇ ਦਸ ਲੀਟਰ ਕਲੀ ਚੂਨਾ ਲੈਣਾ ਤਾਂ ਵੀਹ ਲੀਟਰ ਪਾਣੀ ਪਾ ਲਿਓ, ਪੱਚੀ ਪਾ ਲਓਗੇ ਤਾਂ ਵੀ ਕੋਈ ਨਹੀਂ। ਪੱਚੀ ਲੀਟਰ ਪਾਣੀ ਪਾ ਕੇ ਤੇ ਬਿਲਕੁਲ ਜਦੋਂ ਨਿੱਤਰ ਗਿਆ ਆਪਣੇ, ਜਿਵੇਂ ਆਹ ਗਈ, ਇਹਨੂੰ ਤਿੰਨ ਦਿਨ ਹੋ ਗਏ ਹੁਣ ਭਿਉਂਤੀ ਨੂੰ, ਪਾਣੀ ਨਿੱਤਰ ਗਿਆ ਬਿਲਕੁਲ। ਤੇ ਇਹਦਾ ਪਾਣੀ ਤੁਸੀਂ ਜਿਹੜਾ ਇਹਨੂੰ ਉੱਪਰੋਂ ਜਿਹੜੀ ਆ ਸਿੱਕਰੀ ਆ ਇਹਦੀ, ਇਹ ਪਾਸੇ ਕਰਕੇ ਇਸ ਤਰ੍ਹਾਂ ਇਕੱਲਾ ਪਾਣੀ ਲੈਣਾਗਾ, ਹਿੱਲਣ ਨਹੀਂ ਦੇਣੀ ਵੀ ਥੱਲਿਓਂ ਜਿਹੜੀ ਕਲੀ ਆ ਉਹ ਆਵੇ ਨਾ ਵਿੱਚ ਇਹਦੇ। ਤੁਸੀਂ ਪਾਸੇ ਕਰਕੇ ਇਸ ਤਰ੍ਹਾਂ ਇਹਨੂੰ ਸਾਫ਼ ਸਾਫ਼ ਪਾਣੀ ਇਹਦਾ ਲੈ ਲੈਣਾ। ਕਿਸੇ ਚੰਗੇ ਬਰਤਨ ਦੇ ਵਿੱਚ ਇਹਨੂੰ ਸਟੋਰ ਵੀ ਕਰਕੇ ਤੁਸੀਂ ਰੱਖ ਸਕਦੇ ਹੋ ਮਹੀਨਾ ਵੀਹ ਦਿਨ। ਤੇ ਸੌ ਗ੍ਰਾਮ ਪਸ਼ੂ ਨੂੰ ਦੇਣੇ ਆ, ਸੌ ਗ੍ਰਾਮ ਸੁਬਾਹ, ਸੌ ਗ੍ਰਾਮ ਸ਼ਾਮ ਨੂੰ। ਤੇ ਦੇਣੀ ਆ ਜਿਹੜੇ ਪਸ਼ੂ ਸੂਣ ਵਾਲਾ ਉਹਨੂੰ ਨਹੀਂ ਦੇਣੀ ਹੈਗੀ। ਉਹਨੂੰ ਸੂਣ ਵਾਲੇ ਪਸ਼ੂ ਨੂੰ ਤੁਸੀਂ ਨੂਣ ਤੇ calcium ਤੇ ਮਿੱਠਾ ਸੋਡਾ ਇਹ ਤਾਂ ਬਿਲਕੁਲ ਵੀ ਨਹੀਂ ਦੇਣਾ ਹੈਗਾ। ਤੇ ਜਿਹੜਾ ਪਸ਼ੂ ਤੁਹਾਡਾ ਦੁੱਧ ਵਾਲਾ ਸੂਇਆ ਵਾ ਜਾਂ ਤੋਕੜ ਹੈ ਜਾਂ ਅਫਸਰ ਝੋਟੀਆਂ, ਉਹਨਾਂ ਨੂੰ ਤੁਸੀਂ calcium ਦੇਣਾ। ਇਹਦੇ ਨਾਲ ਜਿਹੜਾ ਸੂਇਆ ਵਾ ਪਸ਼ੂ ਆ, ਸੱਜਰ ਆ ਜਾਂ ਤੋਕੜ ਆ, ਨਾਲ ਤਾਂ ਦੁੱਧ ਦੇ ਵਿੱਚ ਫਰਕ ਪਊਗਾ, ਦੁੱਧ ਵੀ ਵਧੂਗਾ, ਨਾਲੇ ਐਨ ਐਸ ਵਧੂਗੀ, ਫੈਟ ਵੀ ਵਧੂਗੀ। ਬਹੁਤ ਰਿਜ਼ਲਟ ਹੈ ਇਹਦੇ ਤੇ ਤੁਸੀਂ ਵਰਤ ਕੇ, ਨਾਲੇ ਸਸਤਾ, ਸੌ ਰੁਪਈਏ ਦੇ ਵਿੱਚ ਤੁਸੀਂ calcium ਤਿਆਰ ਕਰ ਸਕਦੇ ਹੋ। ਸਿਰਫ ਇਹ ਤੁਹਾਨੂੰ ਰੁਪਈਏ ਦੋ ਰੁਪਈਆਂ ਦੀ ਡੇਲੀ calcium ਪਿਆ ਕਰੂਗੀ, ਇੰਨੀ ਸਸਤੀ ਪੈਂਦੀ ਹੈ। ਤੇ ਇਸ ਤਰ੍ਹਾਂ ਤੁਸੀਂ ਸਟੋਰ ਕਰਕੇ ਰੱਖ ਲਿਓ, ਜਦੋਂ ਵੀ ਆਪਣੇ ਪਸ਼ੂ ਨੂੰ ਤੁਸੀਂ ਪਾਣੀ ਪਿਆਉਣਾ ਤੇ ਉਦੋਂ ਸੌ ਗ੍ਰਾਮ ਦਾ ਕੋਈ ਤੁਸੀਂ ਭਾਂਡਾ ਲੈ ਲਿਓ ਤੇ ਉਹਨੂੰ ਭਰ ਕੇ ਤੁਸੀਂ ਜਾਂ ਤਾਂ ਪਾਣੀ ਦੇ ਵਿੱਚ ਉਹ ਕਰਕੇ ਰਲਾ ਕੇ ਇਸ ਤਰ੍ਹਾਂ ਵਿੱਚ ਇਹਨੂੰ ਹੋਰ ਪਾਣੀ ਪਾ ਲੈਣਾ, ਪਿਆ ਦੇਣਾ ਪਸ਼ੂ ਨੂੰ। ਤੇ ਜੇ ਤੁਸੀਂ ਐਸੇ ਤਰ੍ਹਾਂ ਇਹਨੂੰ ਐਂ ਵੀ ਪਿਆਉਣਾ, ਇਕੱਲਾ ਐਂ ਵੀ ਪਿਆ ਸਕਦੇ ਹੋ, ਸੌ ਗ੍ਰਾਮ ਸੁਬਾਹ, ਸੌ ਗ੍ਰਾਮ ਸ਼ਾਮ ਨੂੰ। ਜੇ ਤੁਹਾਡਾ ਪਸ਼ੂ ਪੂਰਾ ਰਾਜੀ ਆ ਤੇ ਸੌ ਗ੍ਰਾਮ ਸੁਬਾਹ ਦੇ ਦਿਆ ਕਰੋ, ਸੌ ਗ੍ਰਾਮ ਸ਼ਾਮ ਨੂੰ। ਤੇ ਜਿਵੇਂ ਝੋਟੀਆਂ ਅਫਸਰ ਛੋਟੀਆਂ, ਉਹਨਾਂ ਨੂੰ ਤੁਸੀਂ ਸੌ ਗ੍ਰਾਮ ਇੱਕ ਟਾਈਮ ਦੇਣਾ। ਤੇ ਧਿਆਨ ਰਹੇ, ਤੇ ਬਹੁਤ ਵਧੀਆ ਇਹ ਚੀਜ਼ ਆ, ਵਰਤੀ ਹੋਈ ਵੀ ਆ ਤੇ ਨਾਲੇ ਸਸਤੀ ਦੀ ਸਸਤੀ। ਤੁਹਾਨੂੰ ਮਾਰਕੀਟ ਦੇ ਵਿੱਚੋਂ calcium ਲਿਆਉਣ ਦੀ ਜ਼ਰੂਰਤ ਨਹੀਂ ਪਊਗੀ। ਇਸ ਤਰ੍ਹਾਂ ਤੁਸੀਂ ਸਟੋਰ ਕਰਕੇ ਰੱਖ ਲਿਓ। ਤੇ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।